ਅੰਮ੍ਰਿਤਸਰ ਦੇ ਸਿਵਲ ਹਸਪਤਾਲ ਵਿੱਚ ਤਿੰਨ ਮਹੀਨਿਆਂ ਤੋਂ ਤਨਖਾਹ ਨਾ ਮਿਲਣ ਤੇ ਰੋਸ ਵਿੱਚ ਆਏ ਸਿਕਿਉਰਿਟੀ ਗਾਰਡ ਦੇ ਵੱਲੋਂ ਨਾਅਰੇਬਾਜ਼ੀ ਕਰਦਿਆਂ ਰੋਸ ਪ੍ਰਦਰਸ਼ਨ ਕੀਤਾ ਗਿਆ। ਇਹਨਾਂ ਸਿਕਿਉਰਿਟੀ ਗਾਰਡਸ ਦਾ ਕਹਿਣਾ ਸੀ ਕਿ ਉਹਨਾਂ ਨੂੰ ਤਿੰਨ ਮਹੀਨੇ ਤੋਂ ਤਨਖਾਹ ਨਹੀਂ ਮਿਲੀ ਤੇ ਹਰ ਵਾਰ ਉਹਨਾਂ ਨੂੰ ਪ੍ਰਸ਼ਾਸਨ ਨੂੰ ਮੰਗ ਕੇ ਤਨਖਾਹ ਲੈਣੀ ਪੈਂਦੀ ਹੈ। ਬਿਨਾਂ ਮੰਗੇ ਤਨਖਾਹ ਨਹੀਂ ਦਿੱਤੀ ਜਾਂਦੀ ਤੇ ਨਾ ਹੀ ਸਰਕਾਰ ਉਹਨਾਂ ਨੂੰ ਕੋਈ ਸਹੂਲਤ ਦੇ ਰਹੀ ਹੈ।
ਮੈਂ ਸਿਵਲ ਹਸਪਤਾਲ 'ਚ ਠੇਕੇਦਾਰੀ ਸਿਸਟਮ ਦੇ ਅੰਦਰ 'ਚ ਸਿਕਿਉਰਿਟੀ ਗਾਰਡ ਦੀ ਸੇਵਾ ਨਿਭਾ ਰਹੀ ਹਾਂ ਤੇ ਸਾਨੂੰ ਇਹ ਪ੍ਰੋਬਲਮ ਆ ਰਹੀ ਹੈ ਕਿ ਸਾਨੂੰ ਤਿੰਨ ਤਿੰਨ ਮਹੀਨੇ ਤੋਂ ਤਨਖਾਹਾਂ ਨਹੀਂ ਮਿਲ ਰਹੀਆਂ ਹੈਗੀਆਂ। ਅਸੀਂ ਬਹੁਤ ਪਰੇਸ਼ਾਨ ਹਾਂ, ਸਾਡੇ ਘਰਾਂ ਦਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਹੋ ਰਿਹਾ ਵਾ ਤੇ ਸਾਡੇ ਸਾਰੇ ਮੁਲਾਜ਼ਮ ਜਿਹੜੇ ਆ ਬੜੇ ਪਰੇਸ਼ਾਨ ਹੋ ਕੇ ਅੱਜ ਅਸੀਂ ਹੜਤਾਲ ਕੀਤੀ। ਅੱਜ ਸਾਨੂੰ ਕਿਹਾ ਗਿਆ ਕਿ ਤੁਹਾਨੂੰ ਇੱਕ ਮਹੀਨੇ ਦੀ ਤਨਖਾਹ ਮਿਲ ਜਾਵੇਗੀ, ਬਾਕੀ ਦੀ ਫੇਰ ਵੇਖੀ ਜਾਏਗੀ। ਇਹ ਜਿਹੜੀਆਂ ਚੀਜ਼ਾਂ ਵਾ, ਦਿਨ ਤਿਉਹਾਰ ਜਿਹੜੇ ਆ ਸਾਰਿਆਂ ਲਈ ਇੱਕੋ ਜਿਹੇ ਹੁੰਦੇ ਆ ਤੇ ਅਸੀਂ ਲੋਕ ਜੇ ਕਮਾਈ ਆਪਣੀ ਘਰ ਨਹੀਂ ਖੜਾਂਗੇ ਤੇ ਸਾਡੇ ਬੱਚੇ ਕੀ ਦਿਨ ਤਿਉਹਾਰ ਮਨਾਉਣਗੇ? ਤੁਸੀਂ ਵੀ ਆਪ ਸੋਚੋ ਕਿ ਸਾਡੇ ਬਾਰੇ ਵੀ ਕੋਈ ਸਰਕਾਰ ਸੋਚਦੀ ਪਈ ਆ। ਸਾਨੂੰ ਠੇਕੇ ਸਿਸਟਮ ਚੋਂ ਬਾਹਰ ਕੱਢਿਆ ਜਾਵੇ, ਸਾਡੀਆਂ ਤਨਖਾਹਾਂ ਅ, ਤ- ਸਿੱਧੀਆਂ ਸਰਕਾਰ ਦੇਵੇ, ਸਾਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ ਤੇ ਅਸੀਂ ਵੀ ਆਪਣੀ ਇਮਾਨਦਾਰੀ ਨਾਲ ਆਪਣੀਆਂ ਡਿਊਟੀਆਂ ਨਿਭਾਈਏ।
ਤੇ ਕੀ ਮੰਗ ਕਰਦੇ ਸਰਕਾਰ ਕੋਲੋਂ?
ਅਸੀਂ ਸਰਕਾਰ ਕੋਲੋਂ ਮੰਗ ਕਰਦੇ ਕਿ ਸਾਨੂੰ ਠੇਕੇਦਾਰੀ ਸਿਸਟਮ ਚੋਂ ਬਾਹਰ ਕੱਢਿਆ ਜਾਵੇ।
ਸਰ, ਮੈਂ ਨਰਗਿਸ ਸਿਵਲ ਹਸਪੀਟਲ ਦੀ ਸਿਕਿਉਰਿਟੀ ਗਾਰਡ ਆ, ਜੋ ਕਿ ਠੇਕੇਦਾਰੀ ਸਿਸਟਮ 'ਚ ਕੰਮ ਕਰ ਰਹੀ ਹਾਂ। ਤੇ ਸਰ, ਸਾਡੀ ਪ੍ਰੋਬਲਮ ਇਹ ਹੈਗੀ ਆ ਕਿ ਸਾਨੂੰ ਜਿਹੜੀਆਂ ਸੈਲਰੀਆਂ ਆ ਉਹ ਜਲਦੀ ਨਹੀਂ ਮਿਲਦੀਆਂ, ਤਿੰਨ ਤਿੰਨ ਮਹੀਨੇ ਬੀਤ ਜਾਂਦੇ ਆ। ਆਹ ਹੁਣ ਵੀ ਤੀਸਰਾ ਮਹੀਨਾ ਸ਼ੁਰੂ ਹੋ ਗਿਆ ਕਿ ਸਾਡੀ ਸੈਲਰੀ ਹਲੇ ਤੱਕ ਆਈ ਨਹੀਂ ਆ। ਤੇ ਸਾਨੂੰ ਹਰ ਵਾਰ ਅਸੀਂ ਆਪਣੀ ਸੈਲਰੀ ਨੂੰ ਮੰਗ ਕਰਕੇ ਲੈਂਦੇ ਆ। ਜਦੋਂ ਵੀ ਸਾਡੀ ਸੈਲਰੀ ਆਂਦੀ, ਬਿਨਾਂ ਸਾਨੂੰ ਬਿਨਾਂ ਮੰਗਿਆ ਕੋਈ ਸੈਲਰੀ ਨਹੀਂ ਮਿਲੀ। ਨਾ ਕੋਈ ਅਫਸਰ ਕਿ ਚਾਹੁੰਦਾ ਆ ਕਿ ਇਹਨਾਂ ਦੀ ਸੈਲਰੀ ਬਿਨਾਂ ਮੰਗੇ ਇਹਨਾਂ ਨੂੰ ਪਾ ਦਿੱਤੀ ਜਾਵੇ। ਇੱਕ ਵੀ ਸੈਲਰੀ ਇਹ ਸਾਬਿਤ ਕਰਕੇ ਵਿਖਾ ਦੇਣ ਕਿ ਅਸੀਂ ਵੀ ਇੱਕ ਵੀ ਸੈਲਰੀ ਪਾਤੀ ਇਹਨਾਂ ਦੀ। ਸਰ, ਹਰ ਸੈਲਰੀ ਅਸੀਂ ਆਪਣੇ ਬੰਦਿਆਂ ਨੂੰ ਲੈ ਕੇ ਜਾਈਦਾ ਨਾਲ ਤੇ ਇਹਨਾਂ ਦੇ ਦਫ਼ਤਰ ਵਿੱਚ ਪੇਸ਼ ਹੋਈਦਾ, ਫਿਰ ਜਾ ਕੇ ਇਹਨਾਂ ਨੂੰ ਸੁਣਵਾਈ ਕਰਕੇ ਫਿਰ ਸਾਡੀ ਸੈਲਰੀ ਪਾਉਂਦੇ, ਕਿ ਇਹਨਾਂ ਨੂੰ ਫਿਰ ਦੱਸਿਆ ਜਾਂਦਾ ਆ ਕਿ ਸਾਡੀ ਸੈਲਰੀ ਨਹੀਂ ਪਈ, ਫਿਰ ਸਾਡੀ ਸੈਲਰੀ ਪੈਂਦੀ, ਨਹੀਂ ਤਾਂ ਨਹੀਂ ਪੈਂਦੀ। ਤੇ ਸਰ, ਸਾਡਾ ਜੇ ਕੋਈ ਵਾਧਾ ਆ, ਕੁਝ ਵੀ ਆ, ਜੋ ਵੀ ਪਿੱਛੋਂ ਆਰਡਰ ਹੁੰਦਾ ਸਰਕਾਰ ਵੱਲੋਂ ਵੀ ਇਹਨਾਂ ਦਾ ਵਾਧਾ ਕੀਤਾ ਗਿਆ, ਸਾਨੂੰ ਉਹ ਵੀ ਨਹੀਂ ਮਿਲਦਾ। ਉਹ ਸਾਡਾ ਹਰ ਵਾਰੀ ਸਾਡੇ ਵਾਰੀ ਸਾਡਾ ਹਰ ਵਾਰ ਖਜ਼ਾਨਾ ਖਾਲੀ ਹੁੰਦਾ ਜੇ। ਸਾਰਿਆਂ ਦੀਆਂ ਸੈਲਰੀਆਂ ਪੈ ਜਾਂਦੀਆਂ, ਸਿਰਫ ਸਾਡੇ ਇੱਕ ਇਹ ਜਿਹੜੇ ਸਾਡੇ ਸਫਾਈ ਸੇਵਕ ਹੈਗੇ ਆ ਤੇ ਸਿਕਿਉਰਿਟੀ ਗਾਰਡ ਆ, ਇਹਨਾਂ ਵੱਟੀ ਕਹਿੰਦੇ ਨੇ ਖਜ਼ਾਨਾ ਖਾਲੀ ਆ। ਮੈਨੂੰ ਥੋੜੇ ਦਿਨ ਪਹਿਲਾਂ ਮੇਰੀ ਐਸਐਮਓ ਸਰ ਨਾਲ ਗੱਲ ਹੋਈ ਹੈ ਤਾਂ ਮੈਨੂੰ ਇਹ ਕਿਹਾ ਗਿਆ ਕਿ ਇਕੱਤੀ ਸੌ ਬਾਰਾਂ ਰੁਪਏ ਟੋਟਲ ਖਾਤੇ ਵਿੱਚ ਆ, ਜਿਹਦੀ ਕਿ ਆ ਮੇਰੇ ਕੋਲ ਪ੍ਰੂਫ ਹੈਗਾ ਕਿ ਜਿਹੜੀ ਕਿ ਸਿਵਲ ਸਰਜਨ ਨੂੰ ਚਿੱਠੀ ਲਿਖੀ ਸੀ ਐਸਐਮਓ ਸਰ ਨੇ। ਇਹ ਮੇਰੇ ਕੋਲ ਪ੍ਰੂਫ ਹੈ ਜਿਹੜੀ ਕਿ ਮੈਂ ਕਢਵਾਈ ਹੈ ਕਲਰਕ ਕੋਲ ਜਾ ਕੇ, ਔਰ ਉਹਨਾਂ ਨੇ ਇੰਨੀ ਗੱਲ ਕਹੀ ਹੈ ਕਿ ਆਪਣੇ ਖਾਤੇ 'ਚ ਪੈਸੇ ਨਹੀਂ ਹੈਗੇ, ਪੰਜਾਬ ਸਰਕਾਰ ਵੱਲੋਂ ਕੋਈ ਪੈਸਾ ਆਪਾਂ ਨੂੰ ਨਹੀਂ ਦਿੱਤਾ ਜਾ ਰਿਹਾ ਤੇ ਇਸ ਕਰਕੇ ਕਮੀ ਆ ਰਹੀ ਹੈ ਕਿ ਤੁਹਾਡੀਆਂ ਸੈਲਰੀਆਂ ਨਹੀਂ ਪਈਆਂ ਜਾ ਰਹੀਆਂ। ਔਰ ਅੱਜ ਅਸੀਂ ਅੱਕ ਥੱਕ ਕੇ ਧਰਨਾ ਲਾਇਆ ਤੇ ਅੱਜ ਸਾਨੂੰ ਕਿਹਾ ਗਿਆ ਕਿ ਕਿੰਨੇ ਰੁਪਏ ਖਾਤੇ 'ਚ, ਪੰਜ ਲੱਖ ਤੇ ਕੁਛ ਰੁਪਏ ਖਾਤੇ 'ਚ ਹੈਗੇ ਆ। ਉਦੋਂ ਇਕੱਤੀ ਸੌ ਬਾਰਾਂ ਹੀ, ਅੱਜ ਪੰਜ ਲੱਖ ਤੇ ਕੁਛ ਰੁਪਏ ਹੋ ਗਏ ਆ। ਤੇ ਸਰ, ਸਾਡੀ ਇਹ ਫਿਰ ਇਹਦਾ ਮਤਲਬ ਹੈ ਕਿ ਸਾਨੂੰ ਬਿਨਾਂ ਸੁਣਵਾਈ ਦੇ ਕੋਈ ਤਨਖਾਹ ਨਹੀਂ ਮਿਲੇਗੀ। ਤੇ ਸਾਡੀ ਅਰਜ਼ੋਈ ਇਹੀ ਆ ਤੇ ਸਾਡੀ ਡਿਮਾਂਡ ਇਹੀ ਆ ਕਿ ਸਾਨੂੰ ਟਾਈਮ ਸਿਰ ਤਨਖਾਹਾਂ ਦਿੱਤੀਆਂ ਜਾਣ ਤੇ ਜੋ ਸ- ਠੇਕੇਦਾਰੀ ਸਿਸਟਮ ਜਿਹੜਾ ਕਿ ਬੰਦ ਕੀਤਾ ਜਾਵੇ, ਤਾਂ ਜੋ ਸਾਡੀ ਸਿੱਧੀ ਖਾਤੇ 'ਚ ਤਨਖਾਹ ਆਵੇ, ਸਾਨੂੰ ਵੀ ਨਾ ਕੋਈ ਟੈਨਸ਼ਨ ਹੋਵੇ ਤੇ ਨਾ ਹੀ ਸਾਡੇ ਅਫਸਰਾਂ ਨੂੰ ਕੋਈ ਦਿੱਕਤ ਦਾ ਸਾਹਮਣਾ ਕਰਨਾ ਪਵੇ।
ਮੈਨੂੰ ਇਹ ਤੇਰਾਂ ਸਾਲ ਹੋ ਗਏ ਹੈ ਕੰਮ ਕਰਦੇ ਨੂੰ। ਪਹਿਲੇ ਸਾਨੂੰ ਹਰ ਹਫ਼ਤੇ ਤਨਖਾਹ ਮਿਲਦੀ ਸੀਗੀ, ਅੱਧੀ ਕੁ ਛੁੱਟੀਆਂ 'ਚ ਕੱਟ ਜਾਂਦੇ ਸੀਗੇ, ਅੱਧੇ ਸਾਨੂੰ ਮਿਲ ਜਾਂਦੇ ਸੀਗੇ। ਔਰ ਦੂਜੀ ਵਾਰੀ ਸਾਡੇ ਹੁਣ ਖਾਤੇ 'ਚ ਪੈਸੇ ਪੈਂਦੇ ਆ, ਕਿਸੇ ਦਾ ਪੰਜ ਸੌ ਘੱਟ ਪੈਂਦਾ, ਕਿਸੇ ਦਾ ਹਜ਼ਾਰ ਘੱਟ ਪੈਂਦਾ, ਕਿਸੇ ਦੋ ਹਜ਼ਾਰ ਘੱਟ ਪੈ ਜਾਂਦਾ ਹੈ। ਦੂਸਰਾ ਨੰਬਰ ਹੈਗਾ ਕਿ ਤਨਖਾਹਾਂ ਜਿਹੜੀਆਂ ਸਾਡੀਆਂ, ਸਾਨੂੰ ਹਰ ਮਹੀਨੇ ਜਾਣਾ ਪੈਂਦਾ ਐਸ ਐਮ ਓ ਸਾਹਿਬ ਕੋਲ ਕਿ ਸਾਡੀ ਸਾਡੀ ਤਨਖਾਹਾਂ ਨਹੀਂ ਪਈਆਂ। ਕੋਈ ਕਿਰਾਏ 'ਤੇ ਰਹਿੰਦਾ ਹੈ, ਕਿਸੇ ਨੇ ਮੁੱਕੇ ਮਿੱਠੀਆਂ ਪਾਈ ਹੋਈਆਂ, ਕਿਸੇ ਬੱਚੇ ਸਕੂਲ 'ਚ ਪੜ੍ਹ ਰਹੇ ਆ, ਔਰ ਦੋ ਦੋ ਤਿੰਨ ਤਿੰਨ ਮਹੀਨੇ ਤਨਖਾਹ ਨਹੀਂ ਮਿਲੇਗੀ ਤਾਂ ਕਿਵੇਂ ਟਾਈਮ ਪਾਸ ਹੋਏਗਾ?
ਅ, ਸਵੇਰੇ ਮੈਂ ਅੱਜ ਆਇਆ ਤੇ ਦੇਖਿਆ ਵੀ ਸਾਡੇ ਕੁਝ ਸਫਾਈ ਸੇਵਕ ਬਾਹਰ ਪ੍ਰੋਟੈਸਟ ਕਰ ਰਹੇ ਆ ਐਂਡ ਮੈਂ ਉਹਨਾਂ ਦੇ ਦੇਖੋ ਮੰਗ ਦੇ ਨਾਲ ਸਹਿਮਤ ਹਾਂ, ਕਿਉਂਕਿ ਕੁਝ ਸਮੇਂ ਤੋਂ, ਪਿਛਲੇ ਦੋ ਤਿੰਨ ਮਹੀਨੇ ਤੋਂ ਉਹਨਾਂ ਦੀ ਸੈਲਰੀ ਜਿਹੜੀ ਆ ਲੇਟ ਹੋ ਰਹੀ ਆ ਹਰ ਮਹੀਨੇ। ਐਂਡ ਉਹਦੇ ਕਰਕੇ ਜਿਹੜਾ ਮੇਨ ਹੈ ਵੀ ਸਾਡੇ ਕੋਲ ਹਸਪੀਟਲ 'ਚ ਕੁਝ ਟੈਂਪਰੇਰੀਲੀ ਪੈਸਿਆਂ ਦੀ ਕਮੀ ਆ। ਉਹਦੇ ਸਬੰਧ 'ਚ ਅਸੀਂ ਉੱਚ ਅਧਿਕਾਰੀਆਂ ਨੂੰ ਜਾਣਕਾਰੀ ਦਿੱਤੀ ਆ। ਮਾਨਯੋਗ ਸਿਵਲ ਸਰਜਨ ਸਾਹਿਬ ਨਾਲ ਵੀ ਗੱਲ ਹੋਈ ਆ। ਸਿਵਲ ਸਰਜਨ ਸਾਹਿਬ ਨੇ ਅਮ, ਉੱਪਰ M D Punjab Health System Corporation ਜੀ ਨੂੰ ਵੀ ਲਿਖਿਆ ਹੋਇਆ ਹੈ। ਸਾਡੇ ਇੱਥੇ ਡਿਪਟੀ ਮੈਡੀਕਲ ਕਮਿਸ਼ਨਰ ਨੇ ਮੈਡਮ, ਉਹਨਾਂ ਨੂੰ ਵੀ ਅਸੀਂ ਲੈਟਰ ਲਿਖ ਕੇ ਭੇਜੀ ਆ ਵੀ ਹਸਪਤਾਲ is running temporarily short of money. And ਉਹਦੇ 'ਚ ਕਿਉਂਕਿ ਦੇਖੋ ਹਸਪਤਾਲ ਦਾ ਇੱਕ ਸਿਸਟਮ ਆ, ਸਾਨੂੰ ਯੂਜ਼ਰ ਚਾਰਜੇਸ ਜਿਹੜੇ ਅਸੀਂ ਮਰੀਜ਼ ਦੇਖਦੇ ਆ, ਮਰੀਜ਼ਾਂ ਤੋਂ ਪੈਸੇ ਇਕੱਠੇ ਹੁੰਦੇ ਆ, ਉਹ ਆਉਂਦੇ ਆ। ਉਸ ਤੋਂ ਇਲਾਵਾ ਆਯੁਸ਼ਮਾਨ ਭਾਰਤ ਦੇ ਅੰਡਰ ਜਿਹੜੇ ਮਰੀਜ਼ਾਂ ਦਾ ਕੁਛ ਹੁੰਦਾ ਹੈ ਇਲਾਜ, ਉਹਨਾਂ ਦੇ ਪੈਸੇ ਆਉਂਦੇ ਆ। And this is a process ਜਿਹਦੇ ਚ ਟੈਂਪਰੇਰੀਲੀ ਕੋਈ ਨਾ ਕੋਈ ਉਤਾਰ ਚੜ੍ਹਾਅ ਆਉਂਦਾ ਰਹਿੰਦਾ ਹੈ। ਤੇ ਹੁਣ ਦੋ ਢਾਈ ਮਹੀਨੇ ਤੋਂ ਸਾਡੇ ਕੋਲ ਕੁਝ ਪੈਸੇ ਘੱਟ ਨੇ। ਖਰਚੇ ਤਾਂ ਹਸਪਤਾਲਾਂ ਦੇ ਉਨੇ ਹੀ ਰਹਿੰਦੇ ਆ, ਤਨਖਾਹਾਂ ਜਿਹੜੀਆਂ ਆਊਟਸੋਰਸ EMPLOYEES ਦੀਆਂ। ਐਂਡ ਸਾਡੀ ਜਿਹੜੀ ਸਭ ਤੋਂ ਮਤਲਬ ਕੋਸ਼ਿਸ਼ ਹੁੰਦੀ ਆ ਵੀ ਕਿਉਂਕਿ ਗਰੀਬ ਆਦਮੀ ਨੇ, ਇਹਨਾਂ ਨੂੰ ਸੈਲਰੀ ਸਮੇਂ ਦਰ ਸਮੇਂ ਮਿਲਦੀ ਰਹੇ। ਸਵੇਰੇ ਆ ਕੇ ਇਹਨਾਂ ਨਾਲ ਮੈਂ ਮੀਟਿੰਗ ਕੀਤੀ ਆ, ਆਪਣੇ N H M branch civil surgeon ਦਫ਼ਤਰ ਵੀ ਗੱਲ ਕੀਤੀ। ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਵੀ ਕੁਝ ਪੈਸੇ ਪਾ ਦੇਣ। ਸਾਡੇ ਕੋਲ ਹਸਪਤਾਲ ਦੇ ਖਾਤੇ 'ਚ ਪੰਜ ਲੱਖ ਰੁਪਇਆ ਹੈਗਾ ਸੀਗਾ। ਉਹ ਫਿਰ ਮੈਂ ਇਹਨਾਂ ਦੇ ਸਾਹਮਣੇ ਹੀ ਸਪੀਕਰ ਫੋਨ ਔਨ ਕਰਕੇ ਜਿਹੜਾ ਇਹਨਾਂ ਦਾ ਕੰਟਰੈਕਟਰ ਆ, ਉਹਦੇ ਨਾਲ ਵੀ ਗੱਲ ਕੀਤੀ ਆ। ਉਹਨੇ ਕਿਹਾ ਜੀ ਵੀ ਤੁਸੀਂ ਮੈਨੂੰ ਅੱਧੇ ਪੈਸੇ ਦੇ ਦਿਓ, ਬਾਕੀ ਉਹ ਕੋਲੋਂ ਪਾ ਦੇਗਾ। ਐਂਡ ਹੋਪਫੁਲੀ ਜਿਹੜੇ ਇੱਕ ਤਾਂ ਸੈਲਰੀ ਇਹਨਾਂ ਨੂੰ ਅੱਜ ਫਿਰ ਉਹ ਚੈੱਕ ਰਿਲੀਜ਼ ਕਰਤਾ ਹੈ। ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਵੀ ਤੁਸੀਂ ਕੰਮ ਤੇ ਵਾਪਸ ਆਓ, ਕਿਉਂਕਿ ਮਰੀਜ਼ਾਂ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। We are concerned, we are in touch with higher authorities and ਸਰਕਾਰ ਵੱਲੋਂ ਪੈਸੇ ਆ ਜਾਣਗੇ। ਸਾਡੇ ਮਾਨਯੋਗ ਸਿਹਤ ਮੰਤਰੀ ਸਾਹਿਬ ਨੇ ਵੀ ਵਿਸ਼ਵਾਸ ਦਵਾਇਆ ਹੋਇਆ ਹੈ। This is a temporary problem and it will be settled. I don't think ਵੀ ਕੋਈ ਜ਼ਿਆਦਾ ਲੰਬਾ ਸਮਾਂ ਇਹਨਾਂ ਨੂੰ ਵੇਟ ਕਰਨੀ ਚਾਹੀਦੀ।
ਉਹਨਾਂ ਦਾ ਕਹਿਣਾ ਵੀ ਸਾਨੂੰ ਅੱਜ ਤੱਕ ਵੀ ਤਨਖਾਹਾਂ ਟਾਈਮ ਸਿਰ ਨਹੀਂ ਮਿਲੀਆਂ, ਜਦੋਂ ਵੀ ਲੈਣੀ ਤਨਖਾਹ ਨੂੰ ਇਹਨਾਂ ਜਾ ਕੇ ਤਰਲੇ ਮਾਰਨੇ ਪੈਂਦੇ, ਫਿਰ ਤਨਖਾਹਾਂ ਮਿਲਦੀਆਂ।
ਦੇਖੋ, ਮਤਲਬ ਟਾਈਮ ਸਿਰ ਦੇਖੋ, ਇੰਝ ਹੋ ਗਿਆ ਵੀ ਇਹਨਾਂ ਦੀ ਜਿਹੜੀ ਸੈਲਰੀ ਆ, ਉਹ it's not like ਵੀ ਪਹਿਲੀ ਤਰੀਕ ਨੂੰ ਜਾਂ ਦੋ ਤਰੀਕ ਨੂੰ, ਸਾਰਾ ਕੁਝ ਰਿਲੇਟਡ ਹੈਗਾ ਵੀ ਸਾਡੇ ਕੋਲ ਕਿੰਨੇ ਪੈਸੇ ਆ। ਸਾਡਾ ਅਗਾਂਹ ਤਨਖਾਹਾਂ ਦੇਣ ਦਾ ਜਿਹੜਾ ਦਾਰੋਮਦਾਰ ਆ, ਉਹ ਡਿਪੈਂਡ ਕਰਦਾ ਵੀ ਸਾਡੇ ਖਾਤੇ 'ਚ ਕਿੰਨੇ ਪੈਸੇ ਆ। ਜਦੋਂ ਵੀ ਸਾਡੇ ਖਾਤੇ 'ਚ ਤਨਖਾਹਾਂ ਦੇਣ ਜੋਗੇ ਪੈਸੇ ਆ ਜਾਂਦੇ ਆ, ਸਾਡੀ ਦੋਨਾਂ ਐਸਐਮਓਜ਼ ਦੀ, ਚਾਹੇ ਮੈਂ ਬੈਠਾ ਚਾਹੇ ਡਾਕਟਰ ਮਦਨ ਮੋਹਨ ਜੀ ਬੈਠੇ ਆ, ਪਰਮ ਅਗੇਰਤਾ ਹੀ ਇਹ ਆ ਵੀ ਇਹਨਾਂ ਨੂੰ ਛੇਤੀ ਤੋਂ ਛੇਤੀ ਸੈਲਰੀ ਦਿੱਤੀ ਜਾਵੇ। ਐਂਡ ਅੱਜ ਵੀ ਇਹਨਾਂ ਨੂੰ ਮੈਂ ਇਹੋ ਹੀ ਦੋਨਾਂ ਇਕੱਠਿਆਂ ਇਹਨਾਂ ਨਾਲ ਮੀਟਿੰਗ ਕਰਕੇ ਵਿਸ਼ਵਾਸ ਦਵਾਇਆ ਵੀ ਪਲੀਜ਼ ਇਹ ਆ ਵੀ ਮਰੀਜ਼ ਨਾ ਸਫਰ ਕਰਨ, ਅਸੀਂ ਹਮੇਸ਼ਾ ਹੀ ਮਤਲਬ ਤਤਪਰ ਆ ਇਹਨਾਂ ਨੂੰ ਸੈਲਰੀ ਦੇਣ 'ਚ। ਸਾਡੇ ਐਂਡ ਤੇ ਕੋਈ ਡਿਲੇ ਨਹੀਂ ਗਾ ਐਂਡ ਉਹ ਸਾਡੀ ਗੱਲ ਨਾਲ ਸਹਿਮਤ ਵੀ ਨੇ ਵੀ ਵੀ ਤੁਹਾਡਾ ਕੋਈ ਕਸੂਰ ਨਹੀਂ ਹੈਗਾ। ਇਸ ਕਰਕੇ ਮਤਲਬ ਥੋੜਾ ਬਹੁਤ ਅੱਗਾ ਪਿੱਛਾ ਹੋ ਜਾਂਦਾ ਹੈ ਐਂਡ we are concerned.